ਕਰੀ ਮੋਹਲਤ ਕਰਮ ਕਮਾਹੀ।
ਹਾਂ, ਕਰੀ ਮੋਹਰਤ ਕਰਮ, ਦੇਖੋ ਕਰਮ ਦੇ ਨਾਲ ਕਮਾਹੀ ਲਫ਼ਜ਼ ਲੱਗਿਆ, ਕਰਮ ਕਰਨ ਨਹੀਂ ਲੱਗਿਆ।
ਕਮਾਹੀ।
ਕਰਮ ਕਰਾਹੀ ਨਹੀਂ, ਕਮਾਹੀ ਹੈ।
ਹੂੰ ਕਮਾਹੀ।
ਇੱਕ ਕਰਮ ਕਮਾਹੀ ਹੈ, ਇੱਕ ਕਰਮ ਕਰਾਹੀ ਹੈ। ਕਰਮ ਕਰੀਦਾ ਹੁੰਦਾ, ਇੱਕ ਕਰਮ ਕਮਾਉਣਾ, ਕਰਮ ਦੀ ਕਮਾਈ ਹੈ। ਕਰਮ ਕਮਾਹੀ ਔਰ ਕਰਮ ਕਰਾਹੀ ਕੀ ਫਰਕ ਹੈ? ਜਿਹੜੇ ਤਾਂ ਅਸੀਂ ਕਰਮ ਧਰਮ ਪਖੰਡ ਕਰਦੇ ਹਾਂ, ਉਹ ਤਾਂ ਕਰਮ ਕਰਦੇ ਹਾਂ ਅਸੀਂ, ਉਹ 'ਚ ਕਮਾਈ ਕੁਝ ਨਹੀਂ ਹੈ। ਜਿਹੜੇ ਕਰਮ ਵਿੱਚ ਕਮਾਈ ਉਹ ਨਹੀਂ ਹੈ, ਉਹ ਅਸੀਂ ਕਰਦੇ ਹਾਂ। ਜਿਹੜੇ ਕਰਮ ਦੇ ਵਿੱਚ ਲਾਭ ਕੋਈ ਨਹੀਂ, ਉਹ ਅਸੀਂ ਕਰਦੇ ਹਾਂ। ਜਬ ਲਗ ਜਾਣੇ ਮੈਂ ਕੁਛ ਕਰਤਾ, ਕਰਤੇ ਵਿੱਚ ਕੁਝ ਨਹੀਂ ਹੈ ਲਾਭ, ਕਰਤਾ ਬਣ ਕੇ। ਜੇ ਕਿਰਾਇਆ ਕਰਦਾ, ਬੁਲਾਇਆ ਬੋਲਦਾ, ਫਿਰ ਕਮਾਈ ਹੈ ਕਰਮ 'ਚ। ਇਹ ਕਮਾਈ ਹੈ ਕਰਮ ਦੇ ਵਿੱਚ। ਕਰਮ ਦੇ ਵਿੱਚ ਕਮਾਈ ਅਸਲ ਦੇ ਵਿੱਚ ਕੀ ਹੈ? ਕਰਮ 'ਚ ਨਹੀਂ ਕਮਾਈ ਹੈ, ਕਿਰਪਾ ਹਾਸਲ ਕਰਨੀ ਕਰਮ ਦੀ ਕਮਾਈ ਹੈ। ਕਰਮ ਤੇ ਕਿਰਪਾ। ਜੇ ਕਰਮ ਦਾ ਅਰਥ ਕਿਰਪਾ ਲੈ ਲਈਏ, ਕਿਰਪਾ ਖੱਟ ਲਈ, ਕਿਰਪਾ ਹਾਸਲ ਕਰ ਲਈ, ਅਸੀਂ ਕੁਛ ਨਹੀਂ ਕਰਨਾ, ਨਾ ਕਰ ਸਕਦੇ ਹਾਂ। ਸਿਰਫ ਕਿਰਪਾ ਹਾਸਲ ਕਰਨੀ ਹੈ ਅਸੀਂ, ਕਿਰਪਾ ਬਿਨਾਂ ਛੁਟਕਾਰਾ ਨਹੀਂ ਹੈ। ਸਾਡੀ ਕੋਸ਼ਿਸ਼ ਨਾਲ ਮੁਕਤੀ ਨਹੀਂ ਮਿਲਣੀ, ਸਾਡੇ ਉੱਦਮ ਨਾਲ ਮੁਕਤੀ ਨਹੀਂ ਮਿਲਣੀ। ਤੇ ਮੁਕਤੀ ਕਿਵੇਂ ਮਿਲੂ? ਮੁਕਤੀ ਮਿਲੂ ਕਿਰਪਾ ਨਾਲ। ਕਿਰਪਾ ਹਾਸਲ ਅਸੀਂ ਕਰਨੀ ਹੈ, ਕਿਰਪਾ ਹਾਸਲ ਕਰਨ ਦੀ ਜ਼ਿੰਮੇਵਾਰੀ ਵੀ ਸਾਡੀ ਉਹ ਹੈ। ਪਰ ਕਿਰਪਾ ਹਾਸਲ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹੀ ਕਰਮ ਕਮਾਉਣਾ। ਕਿਰਪਾ ਖੱਟ ਲੈਣੀ ਹੈ, ਚਾਹ ਕਿਰਪਾ ਹੋ ਗਈ ਉਹਦੀ, ਕੰਮ ਬਣ ਗਿਆ। ਸਾਡਾ ਟਾਰਗੇਟ ਹੈ ਕਿਰਪਾ ਹਾਸਲ ਕਰਨੀ। ਉਹ ਕਿਵੇਂ ਹੋਊਗੀ ਹੁਣ ਸਵਾਲ ਹੈ, ਅਗਲਾ ਸਵਾਲ ਹੈ। ਉਹ ਉਹਦੇ ਵਾਸਤੇ ਕੀ ਕਰਨਾ ਪਊ? ਉਹਦੇ ਵਾਸਤੇ ਉਹਦੇ ਭਾਣੇ ਚੱਲਣਾ ਪਊਗਾ। ਜਿਹਦੀ ਕਿਰਪਾ ਸਾਨੂੰ ਚਾਹੀਦੀ ਹੈ, ਉਹਦੇ ਅਨੁਸਾਰ ਚੱਲਣ ਵਾਸਤੇ ਹੀ, ਉਹਦੀ ਕਿਰਪਾ ਚੱਲ ਕੇ ਹੀ ਉਹਦੀ ਕਿਰਪਾ ਦਾ ਪਾਤਰ ਬਣ ਸਕਦਾ, ਵਰਨਾ ਨਹੀਂ। ਜੇ ਉਹਦਾ ਅਨੁਸਾਰ ਅਨੁਸਰਨ ਨਾ ਕਰੇ, ਉਹਦੇ ਇੱਛਾ ਮੁਤਾਬਕ ਅਸੀਂ ਨਾ ਚੱਲੀਏ, ਸਾਡੀ ਸੋਚ ਉਹਦੀ ਇੱਛਾ ਮੁਤਾਬਕ ਨਾ ਹੋਵੇ, ਸਾਡਾ ਕਰਮ ਉਹਦੀ ਇੱਛਾ ਮੁਤਾਬਕ ਨਾ ਹੋਵੇ, ਸਾਡਾ ਖਾਣਾ ਪਹਿਨਣਾ ਉਹਦੀ ਇੱਛਾ ਮੁਤਾਬਕ ਨਾ ਹੋਵੇ, ਸਾਡੀ ਸੋਚ ਉਹਦੀ ਇੱਛਾ ਮੁਤਾਬਕ ਨਾ ਹੋਵੇ, ਕਿਰਪਾ ਨਹੀਂ ਹਾਸਲ ਕੀਤੀ ਜਾ ਸਕਦੀ, ਫਿਰ ਨਹੀਂ ਕੀਤੀ ਜਾ ਸਕਦੀ। ਜਿੱਥੇ ਵੀ ਜਿਹੜੀ ਵੀ ਗੱਲ ਉਹਨੂੰ ਸਾਡੀ ਚੰਗੀ ਨਹੀਂ ਲੱਗਦੀ, ਉਹੀ ਕਿਰਪਾ 'ਚ ਅੜਿੱਕਾ ਬਣ ਜੂ, ਚਾਹੇ ਉਹ ਨਾ ਬੋਲੇ ਨਾ ਬੋਲੇ। ਜਿੱਥੇ ਵੀ ਉਹਦੇ ਸਾਡੀ ਗੱਲ ਜਿਹੜੀ ਚੰਗੀ ਨਹੀਂ ਲੱਗਦੀ, ਉਹ ਅੜਿੱਕਾ ਬਣ ਜੂ ਕਿਰਪਾ ਹਾਸਲ ਕਰਨ 'ਚ। ਇਹੀ Gurbani ਦਾ ਗਿਆਨ ਹੈ, ਹੋਰ ਗਿਆਨ ਕੀ ਹੈ Gurbani ਦਾ? Gurbani ਦਾ ਹੋਰ ਗਿਆਨ ਕੁਛ ਨਹੀਂ ਹੈ। ਕਿਰਪਾ ਹਾਸਲ ਕਰਨ 'ਚ ਕਿਹੜੀ ਕਿਹੜੀ ਗੱਲ ਅੜਿੱਕਾ ਬਣ ਜੂ, ਇਹ ਪਰਮੇਸ਼ਰ ਦਾ ਸੁਭਾਅ ਦੱਸਤਾ ਤੁਹਾਨੂੰ ਸਾਰਾ, ਉਹਦਾ ਭੇਦ ਦੇ ਦਿੱਤਾ। ਆ ਉਹਦਾ ਸੁਭਾਅ ਹੈ। ਜਦ ਆਦਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਲੱਗ ਗਿਆ ਤੇ ਫਿਰ ਤਾਂ ਉਹਦੇ ਅਨੁਸਾਰ ਚੱਲਣਾ ਹੀ ਡਿਊਟੀ ਰਹਿ ਗਈ। ਜਿੱਥੇ ਵੀ ਅਸੀਂ ਉਹਦੇ ਨਾਲ ਥੋੜ੍ਹਾ ਜਿਹਾ ਰਗੜ ਖਾ ਕੇ ਉਹਦੇ ਕਿਰਪ ਉਹਦੀ ਸੋਚ ਨਾਲ ਸਾਡੀ ਸੋਚ ਰਗੜ ਖਾ ਗਈ, ਫਿਰ ਨਹੀਂ ਕਿਰਪਾ ਹਾਸਲ। ਉਹਨੂੰ ਠੀਕ ਕਰਨਾ ਪਊਗਾ ਸਾਨੂੰ। ਟਕਰਾਅ ਦੇ ਵਿੱਚ ਨਹੀਂ ਕਿਰਪਾ ਹਾਸਲ ਹੁੰਦੀ। ਜਿੱਥੇ ਸਾਡਾ ਟਕਰਾਅ ਹੋਊ, ਜਿਹੜੀ ਗੱਲ ਉਹ ਨਹੀਂ ਚਾਹੁੰਦਾ ਅਸੀਂ ਕਰੀਏ ਜਾਂ ਸੋਚੀਏ, ਫਿਰ ਨਹੀਂ ਕਿਰਪਾ ਹੁੰਦੀ। ਇਸ ਕਰਕੇ ਬੀਸ ਬਿਸਵੇ ਗੁਰ ਕਾ ਮਨ ਮਾਨੇ ਹੈ, ਛੂਟ ਨਹੀਂ ਹੈ ਅੱਜ। ਜਿਹੜਾ ਉਹਦਾ ਮਨ ਹੈ, ਉਹ ਬੀਸ ਬਿਸਵੇ ਦਾ ਬੀਸ ਬਿਸਵੇ ਹੀ ਸਾਨੂੰ ਮੰਨਣਾ ਪਊ, ਛੋਟ ਬਿਲਕੁਲ ਨਹੀਂ, ਹਵਾ ਸਮਾਨ ਵੀ ਛੋਟ ਨਹੀਂ ਹੈ। ਇਹ ਕਿਰਪਾ ਕਮਾਉਣੀ ਹੈ ਨਾ, ਕਰਮ ਕਮਾਉਣਾ। ਇਹ ਕਰਮ ਕਮਾਈ ਹੈ, ਇਹ ਇਹ ਕਮਾਈ ਹੈ ਕਰਮ ਦੀ।